Baba Sahib Das Maharaj. 1, 2, 3, 4। ਤਾੜੀ, ਜਿਹਨੂੰ ਜਿਹਨੂੰ ਸਹਾਰਾ ਬਾਬਾ ਜੀ ਦਾ। ਹੋਏ ਹੋਏ ਹੋਏ। Tere naam da sahara hai baba sahib Dass Maharaj, tere naam da sahara ਏ, tere naam da sahara ਏ baba sahib Dass Maharaj। ਸਾਨੂੰ ਲੱਗਦਾ ਪਿਆਰਾ ਏ, ਸਾਨੂੰ ਲੱਗਦਾ ਪਿਆਰਾ ਏ baba sahib Dass Maharaj, tere naam da sahara ਏ baba sahib Dass Maharaj, tere naam da sahara ਏ baba sahib Dass Maharaj, tere naam da sahara ਏ baba sahib Dass Maharaj। Baba Sahib Dass ji ਦੇ ਲਈ ਤਾੜੀ ਸਾਰੇ ਜਣੇ। ਹੋ ਹੋ ਹੋ। ਇਹ ਲਿਖਾਉਣ ਵਾਲਾ ਵੀ ਇਹੀ ਆ, ਗਵਾਉਣ ਵਾਲਾ ਵੀ ਇਹੀ ਆ। ਕਿਸੇ ਦੀ ਪਾਵਰ ਨਹੀਂ ਕਿ ਕੋਈ ਬੰਦਾ ਮੱਥਾ ਟੇਕ ਜੇ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਪਿੱਛੇ ਪਿੱਛੇ ਥੋੜਾ ਜਿਹਾ ਹੋ ਕੇ, ਉਹ ਪਿੱਛੇ ਪੰਡਾਲ ਬੜਾ ਖਾਲੀ ਪਿਆ, ਥੋੜੇ ਥੋੜੇ ਪਿੱਛੇ ਨੂੰ ਹੋ ਜਾਓ ਭਾਈ। ਆਹਾ ਬੇਨਤੀ ਹੈ। ਤੇ ਜਿਹੜੇ ਸੇਵਾਦਾਰ ਖੜੇ ਨੇ ਇੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਥੋੜੇ ਥੋੜੇ ਪਿੱਛੇ ਕਰ ਦਿਓ ਸੇਵਾਦਾਰਾਂ ਨੂੰ, ਪਿੱਛੇ ਸਾਰਾ ਪੰਡਾਲ ਖਾਲੀ ਪਿਆ ਕਿਉਂਕਿ ਸੰਗਤ ਨੇ ਹੋਰ ਵੀ ਆਉਣਾ, ਥੋੜਾ ਥੋੜਾ ਪਿੱਛੇ ਹੋ ਜਾਓ। ਰੁਲਦੇ ਫਿਰਦਿਆਂ ਨੂੰ ਤੂੰ ਬਾਬਾ ਚਰਨਾਂ ਦੇ ਵਿੱਚ ਲਾਇਆ, ਰੁਲਦੇ ਹਾਂ, ਕਦਰ ਸੀ ਸਾਡੀ ਕੱਖਾਂ ਵਰਗੀ ਲੱਖਾਂ ਵਿੱਚ ਖੜਾਇਆ, ਲੱਖਾਂ ਵਿੱਚ ਖੜਾਇਆ। ਇਹ ਜਦੋਂ ਬਾਂਹ ਫੜਦੇ ਆਉਂਦੇ ਨੇ ਨਾ ਸੰਤ, ਇਹਨਾਂ ਦੀ ਰੱਬ ਵੀ ਨਹੀਂ ਮੋੜ ਸਕਦੇ। ਕਹਿੰਦਾ ਜੇ ਸੰਤ ਧਾਗੇ ਨਾਲ ਬੰਨ੍ਹਦੇ, ਰੱਬ ਦੀ ਪਾਵਰ ਨਹੀਂ ਕੀ ਖੋਲਦੇ। ਰੱਬ ਦਾ ਬੰਨਿਆ ਹੋਇਆ ਸੰਗਲਾਂ ਦੇ ਨਾਲ ਸੰਤ ਪਲਾਂ 'ਚ ਖੁਲਾ ਦਿੰਦੇ ਨੇ। ਇੱਕ ਵਾਰ ਤਾੜੀ ਮਾਰ ਦਿਓ ਬਾਬਾ ਸਾਹਿਬ ਦਾਸ ਜੀ ਦੇ ਨਾਂ ਦੇ ਉੱਤੇ। ਰੁਲਦੇ ਫਿਰਦਿਆਂ ਨੂੰ ਤੂੰ ਬਾਬਾ ਚਰਨਾਂ ਦੇ ਵਿੱਚ ਲਾਇਆ, ਚਰਨਾਂ ਦੇ ਵਿੱਚ ਲਾਇਆ। ਕਦਰ ਸੀ ਸਾਡੀ ਕੱਖਾਂ ਵਰਗੀ ਲੱਖਾਂ ਵਿੱਚ ਖੜਾਇਆ, ਲੱਖਾਂ ਵਿੱਚ ਖੜਾਇਆ। Tere naam da ਜੈਕਾਰਾ ਏ baba sahib Dass Maharaj, tere naam da ਜੈਕਾਰਾ ਏ ਸਾਨੂੰ ਲੱਗਦਾ ਪਿਆਰਾ ਏ, ਸਾਨੂੰ ਲੱਗਦਾ ਪਿਆਰਾ ਏ Baba Sahib Das Maharaj, tere naam da sahara ਏ ਬਾਬਾ ਸਾਹਿਬ ਦਾਸ ਮਹਾਰਾਜ, tere naam da sahara ਏ ਬਾਬਾ ਸਾਹਿਬ ਦਾਸ ਮਹਾਰਾਜ, tere naam da sahara ਏ ਬਾਬਾ ਸਾਹਿਬ ਦਾਸ ਮਹਾਰਾਜ।